ਆਹ ਦੇਖਿਓ ਯਾਰ, ਕੁੜੀ ਤਾਂ ਚੀਨ ਦੀ ਆ, ਬੜੇ ਕਮਾਲ ਦੀ ਕੁੜੀ ਆ। ਦੇਖ ਲਾ, ਆਪਣੇ ਨਾਲ ਦੋ ਦੋ ਜਾਣੇ ਚੱਕਦੇ ਵੀ ਮੋਟਰ ਲੈ ਕੇ ਆ, ਕੱਲੀ ਲੈ ਗਈ ਮੋਟਰ ਚੱਕ ਕੇ। ਦੇਖ ਲਓ, ਆਪਣੇ ਇੱਥੇ ਮਿਸਤਰੀ ਕਹਿਣਗੇ ਬੰਦਾ ਲਿਆਓ ਜੀ, ਮੋਟਰ ਲੈ ਕੇ ਜਾਣੀ, ਫਲਾਨਾ ਲੈ ਕੇ ਜਾਣੀ। ਆਹ ਦੇਖ ਲਾ, ਕੱਲੀ ਚੱਕ ਕੇ ਲਈ, ਕੱਲੀ ਨੇ ਰਿਪੇਅਰ ਕਰਨੀ ਆ। ਬਹੁਤ ਮਿਹਨਤੀ ਕੁੜੀ ਲੱਗਦੀ ਆ, ਬਹੁਤ ਮਿਹਨਤੀ। ਦੇਖਿਓ, ਕਾ ਨਵੀਂ ਬਣਾ ਦੇਣੀ ਆ ਮੋਟਰ ਕੱਲੀ ਨੇ। ਦੇਖੀ ਚੱਲਿਓ, ਦੇਖੀ ਚੱਲਿਓ ਅੱਗੇ। ਆਪਣੇ ਚਾਈਨਾ ਦੀਆਂ ਕੁੜੀਆਂ ਬਹੁਤ ਫਾਸਟ ਨੇ ਅੱਜ, ਬਹੁਤ ਫਾਸਟ ਨੇ। ਦੇਖੀ ਚੱਲਿਓ, ਮੋਟਰ ਨਵੇਂ ਸਿਰੇ ਬੰਨ੍ਹਣੀ ਆ ਕੁੜੀ ਨੇ, ਕੱਲੀ ਨੇ ਬੰਨ੍ਹ ਦੇਣੀ ਆ। ਦੇਖੀ ਚੱਲੋ। ਅੱਲਾ ਧੋਤੀ ਹੁਣ, ਧੋ ਕੇ ਇਹਨੂੰ ਸਾਫ਼ ਸੁਫ ਕਰ ਲਈ ਜਾਂ ਚੱਕ ਲਈ ਮੇਜ਼ 'ਤੇ। ਅੱਗੇ ਦੇਖੀ ਚੱਲਿਓ। ਆਹ ਵੱਢਤੀਆਂ ਤਾਰਾਂ ਸਾਰੀਆਂ, ਹੁਣ ਨਵੇਂ ਸਿਰੇ ਤੋਂ ਮੋਟਰ ਬੰਨ੍ਹਣੀ ਹੈ ਕੁੜੀ ਨੇ ਸਾਰੀ। ਦੇਖੀ ਚੱਲਿਓ। ਆਪਣੇ ਇੱਥੇ ਮੋਟਰ ਲਿਆਓ ਜੀ, ਬੰਦਾ ਲਿਆਓ, ਫਲਾਨਾ ਲਿਆਓ, ਧਮਕਾ ਲਿਆਓ। ਆਹ ਦੇਖ ਲਓ, ਕੱਲੀ ਚੱਕ ਕੇ ਕੱਲੇ ਸਾਰਾ ਕੁਛ ਕਰੀ ਜਾਂਦੀ ਹੈ। ਦੇਖੀ ਚੱਲਿਓ, ਨਾਲ ਕੋਈ ਬੰਦਾ ਹੈਲਪਰ ਵੀ ਨਹੀਂ ਹੈਗਾ। ਦੇਖੋ, ਕੱਲੀ ਲੱਗੀ ਪਈ ਹੈ ਨਾ। ਦੇਖੀ ਚੱਲਿਓ। ਆਹ ਧੋ ਲਈ, ਆਹ ਬੈਰਿੰਗ ਕੱਢਤੇ। ਚਲੋ, ਬੈਰਿੰਗ ਕੱਢੀ ਜਾਂਦੀ ਹੈ, ਬੈਰਿੰਗ ਕੱਢੀ ਜਾਂਦੀ ਹੈ। ਚਲੋ, ਹੁਣ ਰਾ ਸਾਫ਼ ਕਰ ਲਈ, ਰੰਗ ਮਾਰਤਾ ਕੰਪਾਊਂਡ ਜਿਹਾ। ਚਲੋ ਚਲੋ, ਅੱਗੇ ਦੇਖਿਆ, ਹੁਣ ਬੰਨੂਗੀ ਮੋਟਰ। ਦੇਖੋ, ਬਣਾਤੀ ਨਾ ਨਵੀਂ ਮੁੰਡੇ ਆ, ਲੱਗ ਗਈ ਮੋਟਰ ਬੰਨ੍ਹਣ, ਕੱਲੀ ਲੱਗੀ ਪਈ ਹੈ ਕੱਲੀ। ਦੇਖੀ ਚੱਲੋ, ਉਹ ਬੰਨ ਕਵੈਲ ਬਣਾਤੇ, ਆਹ ਕਵੈਲ ਫਿੱਟ ਕਰਨ ਲੱਗ ਗਈ। ਦੇਖੀ ਚੱਲੋ, ਬਹੁਤ ਸੋਹਣਾ ਕੰਮ ਕਰ ਰਹੀ ਕੁੜੀ, ਬਹੁਤ ਸਫਾਈ ਨਾਲ ਵੀ। ਆਹ ਦੇਖੋ, ਹੁਣ ਮੋਟਰ ਵੀ ਤਿਆਰ ਕਰਤੀ। ਦੇਖੋ ਚੱਲੋ, ਅੱਜ ਤਾਰਾਂ ਦਾ ਜੁਆਇੰਟ ਕਰਨ ਲੱਗ ਗਏ, ਉਹ ਬੰਨ੍ਹਤੇ ਆ। ਚਲੋ, ਦੇਖੀ ਚੱਲੋ ਜੀ ਅੱਗੇ। ਉਹ ਮਾਰਤੀ ਗੱਠ ਕੁੜੀ ਨੇ, ਆਹ ਮਾਰਤੀ ਪੋਲਿਸ਼, ਆਹ ਬਣਾਤੀ ਨੀਲੇ ਰੰਗ ਦੀ ਬਣਾਤੀ। ਬਹੁਤ ਸੋਹਣੀ ਮੋਟਰ ਬਣਾ ਦਿੰਦੀ ਆ। ਦੇਖੇ, ਕੱਲੀ ਲੈ ਕੇ ਜਾਊ ਚੱਕ ਕੇ। ਇੱਥੇ ਅਗਲਾ ਕਹਿੰਦਾ ਦੋ ਜਾਣੇ ਲਿਆ ਮੋਟਰ ਚੱਕਣੀ ਆ, ਫਲਾਨਾ। ਆਹ ਦੇਖ ਲਓ, ਕੱਲੀ ਨੇ ਬੰਨ੍ਹ ਕੇ ਕੱਲੀ ਨੇ ਮੋਟਰ ਲੈ ਜਾਣੀ ਚੱਕ ਕੇ। ਦੇਖੀ ਚੱਲਿਓ। ਆਹ ਲਾਤੀ ਗਰਾਰੀ, ਉਹ ਲਾਤੀ ਤਾਰਾਂ ਦੇ ਜੁਆਇੰਟ। ਦੇਖੀ ਚੱਲਿਓ। ਆਹ ਚੱਕ ਲਈ ਕੱਲੀ ਨੇ ਮੋਟਰ, ਲੈ ਗਈ ਕੱਲੀ ਮੋਟਰ ਮੋਢੇ ਕਰਕੇ। ਆਹ ਦੇਖੋ, ਲਾਤੀ। ਦੇਖੀ ਚੱਲਿਓ, ਕਿੰਨੀ ਸੋਹਣਾ ਕੰਮ ਕਰ ਰਹੀ ਹੈ, ਫਿੱਟ ਕਰਤੀ ਆ। ਦੇਖੋ, ਹਾਲੇ ਚਲਾਤੀ, ਚੱਲ ਪਈ। ਬਹੁਤ ਸੋਹਣਾ ਕੰਮ ਕੀਤਾ ਕੁੜੀ ਨੇ, ਬਹੁਤ ਸੋਹਣਾ ਲੱਗਿਆ ਮੈਨੂੰ। ਜੇ ਵਧੀਆ ਲੱਗਿਆ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।